ਦਿਨੇਸ਼ ਬੱਬੂ ਮੁਰਦਾਬਾਦ, ਦਿਨੇਸ਼ ਬੱਬੂ ਮੁਰਦਾਬਾਦ, ਦਿਨੇਸ਼ ਬੱਬੂ ਮੁਰਦਾਬਾਦ, ਦਿਨੇਸ਼ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਬਟਾਲਾ ਇਲਾਕੇ ਦੇ ਪਿੰਡ ਕਲੇਰ ਕਲਾਂ ਵਿਖੇ ਅੱਜ ਕਿਸਾਨਾਂ ਨੇ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦਾ ਡਟਵਾਂ ਵਿਰੋਧ ਕੀਤਾ। ਪੰਜਾਬ ਦੇ ਹਰ ਲੋਕ ਸਭਾ ਹਲਕੇ ਵਿੱਚ ਭਾਜਪਾ ਉਮੀਦਵਾਰਾਂ ਦਾ ਕਿਸਾਨਾਂ ਵੱਲੋਂ ਇਸੇ ਤਰ੍ਹਾਂ ਹੀ ਵਿਰੋਧ ਜਾਰੀ ਹੈ, ਜਿਸ ਕਾਰਨ ਲਗਾਤਾਰ ਭਾਜਪਾ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਕਿਸਾਨਾਂ ਦੇ ਵਿਰੋਧ ਦੇ ਦੌਰਾਨ ਹੀ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਅਤੇ ਬਾਅਦ ਵਿੱਚ ਕਿਹਾ ਕਿ ਕਿਸਾਨ ਉਹਨਾਂ ਦੇ ਭਰਾ ਹੀ ਨੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਪਹਿਲ ਦੇ ਆਧਾਰ 'ਤੇ ਹੱਲ ਕਰਵਾਈਆਂ ਜਾਣਗੀਆਂ।
ਇਹ ਆਪਣੇ ਪਰਿਵਾਰ ਚੋਂ ਨੇ, ਇਹਨਾਂ ਦਾ ਅਸੀਂ ਸਾਥ ਦੇ ਰਹੇ ਹਾਂ। ਇਹਨਾਂ ਦੀ ਗੱਲ ਵੀ ਰੱਖਾਂਗੇ, ਜਿਹੜੀ ਕੋਈ ਇਹਨਾਂ ਦੀ ਮੁਸ਼ਕਲ ਹੈ ਉਹ ਵੀ ਗੱਲ ਰੱਖਾਂਗੇ। ਓਵਰਆਲ ਸਥਿਤੀ ਬਹੁਤ ਵਧੀਆ ਜੀ। ਤੁਸੀਂ ਲੋਕਾਂ ਦੇ ਜਾਓ, ਲੋਕਾਂ ਦੇ ਮਨ 'ਚ ਹੋਏ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਨੇ, ਸੌ ਪਰਸੈਂਟ ਬਣ ਰਹੇ ਨੇ।
ਜਿਸ ਤਰੀਕੇ ਨਾਲ ਦਿਨ ਪ੍ਰਤੀ ਦਿਨ ਚੋਣ ਪ੍ਰਚਾਰ ਵੀ ਵੱਧਦਾ ਪਿਆ, ਲੋਕਾਂ ਦਾ ਰੁਝਾਨ, ਲੋਕਾਂ ਦੇ ਅ, ਕਿਸ ਤਰ੍ਹਾਂ ਦੇ ਅ, ਜਿਹੜੇ ਆ ਪ- ਆ ਰਹੇ ਨੇ?
ਲੋਕ ਇਹ ਚਾਹੇ ਕਰਦੇ ਕਿ ਪੰਜਾਬ ਦਾ ਭਲਾ ਹੋਵੇ, ਪੰਜਾਬ 'ਚ ਵੀ BJP ਸਰਕਾਰ ਆਏ।
ਧੰਨਵਾਦ।
ਧੰਨਵਾਦ।
ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਕਾਦੀਆਂ।
ਕੀ ਹੋਇਆ ਜੀ ਅੱਜ?
ਅੱਜ ਵੇਖੋ ਜੀ, ਇੱਥੇ ਅ, ਆਪਣੇ ਚੋਣ ਰੈਲੀ ਕਰਨ ਆਏ ਸੀ ਦਿਨੇਸ਼ ਬੱਬੂ ਨੀ। ਅਸੀਂ ਉਹਨਾਂ ਦਾ ਵਿਰੋਧ ਕਰਨ ਆਏ ਆ ਕਾਲੇ ਝੰਡੇ ਵਿਖਾਲ ਕੇ, ਤੇ ਨਾਲ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ ਇੱਥੇ ਪਹੁੰਚੇ ਆ। ਉਹਨਾਂ ਨਾਲ ਸਵਾਲ ਜਵਾਬ ਹੋਏ ਆ, ਪਰ ਉਹਨਾਂ ਕੋਲ ਕੋਈ ਜਵਾਬ ਹੈ ਨਹੀਂ ਉਹਨਾਂ ਸਾਡੇ ਦੇਣ ਲਈ ਉਹਨਾਂ ਕੋਲ, ਕਿਉਂਕਿ ਅਸੀਂ ਪੁੱਛਿਆ ਵੀ ਹਰਿਆਣੇ ਦੇ ਬਾਰਡਰ ਤੇ ਤੁਸੀਂ ਕਿਉਂ ਲਾਏ? ਆਂਦੇ ਦਿੱਲੀ ਜਾਂਦੇ ਕਿਸਾਨ ਤੇ ਉੱਥੇ ਲਾ ਕਾਨੂੰਨ ਖਰਾਬ ਨਹੀਂ ਆ, ਵੀ ਅੱਗੇ ਸਾਲ ਬਹਿ ਗਿਆ ਉੱਥੇ, ਉੱਥੇ ਕੋਈ ਕਾਨੂੰਨ ਖਰਾਬ ਕੀਤਾ ਨਹੀਂ ਕਿਸਾਨਾਂ ਨੇ, ਤਾਂ ਹੁਣ ਕਿਹੜਾ ਖਰਾਬ ਕਰਨਾ ਸੀ? ਪਰ ਤੁਸੀਂ ਹੱਕ ਹੀ ਖੋਹ ਲਿਆ ਪੰਜਾਬ ਕੋ ਦਿੱਲੀ ਜਾਂਦਾ, ਵੀ ਕਿਸਾਨ ਦਿੱਲੀ ਜਾ ਹੀ ਨਹੀਂ ਸਕਦਾ। ਇਸ ਕਰਕੇ ਉਹਨਾਂ ਕੋਲ ਇਹਨਾਂ ਗੱਲਾਂ ਦੇ ਜਵਾਬ ਹੀ ਹੈ ਨਹੀਂ।
ਜੇ ਉਹਨਾਂ ਨੇ ਕੀ ਸਵਾਲ ਕੀਤਾ?
ਉਹਨਾਂ ਮੈਨੂੰ ਸਵਾਲ ਕੀਤਾ, ਉਹ ਸਾਰਿਆਂ ਨੂੰ ਇੱਕੋ ਸਵਾਲ ਕਰੀ ਜਾਂਦੇ ਵੀ ਪੰਜਾਬ 'ਚ ਫਸਲ ਕਿਹੜੀ ਬੀਜੀ ਜਾਂਦੀ। ਉਹਨਾਂ ਦੇ ਕਹਿਣ ਤੋਂ ਭਾਵ ਹੁੰਦਾ ਵੀ ਉੱਥੇ ਐਮਐਸਪੀ ਮਿਲਦੀ ਆ, ਪਰ ਸਾਡਾ ਸਵਾਲ ਇਹ ਆ ਵੀ ਐਮਐਸਪੀ ਸਿਰਫ ਦੋ ਫਸਲਾਂ ਦੀ ਮਿਲਦੀ ਆ, ਤੈਅ ਤੁਸੀਂ ਪੰਜੀਆਂ ਤੇ ਕਰ ਦਿਓ। ਜਾਂ ਤੇ ਪੰਜੀਆਂ ਤੇ ਐਮਐਸਪੀ ਦਿੱਤੀ ਜਾਵੇ ਤੇ ਜਾਂ ਤੁਸੀਂ ਤੈਅ ਕਰਨੀ ਛੱਡ ਦਿਓ। ਜਦੋਂ ਲੈਣੀ ਕਾਰਪੋਰੇਟ ਘਰਾਣਿਆਂ ਨੇ, ਪ੍ਰਾਈਵੇਟ ਅਦਾਰਿਆਂ ਨੇ ਹੀ ਖਰੀਦਣੀ ਆ, ਘੱਟ ਮੁੱਲ ਤੇ ਖਰੀਦਣੀ ਆ ਫਸਲ, ਤੇ ਫਿਰ ਉਹਨੂੰ ਐਮਐਸਪੀ ਘੋਸ਼ਿਤ ਕਰਨ ਦਾ ਕੀ ਫਾਇਦਾ ਵਾ? ਤੇ ਜਾਂ
ਗੁਰਨਾਮ ਸਿੰਘ ਜੀ।
ਗੁਰਨਾਮ ਜੀ, ਇਹ ਪ੍ਰਦਰਸ਼ਨ ਇਦਾਂ ਕਦੋਂ ਤੱਕ ਜਾਰੀ ਰਹਿਣਗੇ?
ਇਹ ਪ੍ਰਦਰਸ਼ਨ ਓਨਾ ਚਿਰ ਰਹਿਣਗੇ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਪ੍ਰਦਰਸ਼ਨ ਜਾਰੀ ਰਹਿਣਗੇ ਜੀ।
ਅੱਜ ਕੀ ਕੀ ਹੋਇਆ?
ਅੱਜ ਵੇਖੋ ਜੀ, ਅਸੀਂ ਉਹਨਾਂ ਨੂੰ ਜਿਹੜੇ ਸਾਡੇ ਆਏ ਆਪਣੇ ਕੈਂਡੀਡੇਟ ਖਿਲਾਰੇ ਇਹਨਾਂ ਨੇ ਐਮਪੀ ਜਿਹੜੇ ਵਾਲੇ ਉਹ ਬੱਬੂ ਮਾ- ਬੱਬੂ ਜੀ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਕਿਸਾਨਾਂ ਜਿਹੜੇ ਅਸੀਂ ਜਦੋਂ ਤੁਹਾਨੂੰ ਪਿਛਲੀ ਵਾਰ ਤੁਹਾਡੀ ਸਰਕਾਰ ਲੈ ਕੇ ਆਏ ਆ, ਇਹਨਾਂ ਕਿਹਾ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਅਸੀਂ ਉਹ ਲਾਗੂ ਕਰਾਂਗੇ। ਇਹਨਾਂ ਨੇ ਸਾਨੂੰ ਲਾਰਾ ਲਾਤਾ। ਸਵਾਮੀਨਾਥਨ ਦੀ ਰਿਪੋਰਟ ਤੇ ਇਹਨਾਂ ਨੇ ਇੱਕ ਵੀ ਜਿਹੜਾ ਕਦਮ ਅਗਾਂਹ ਨਹੀਂ ਚੁੱਕਿਆ। ਬਾਅਦ ਚ ਇਹਨਾਂ ਸਾਡਾ ਦਿੱਲੀ ਮੋਰਚਾ ਲੱਗਾ, ਉੱਥੇ ਕਮੇਟੀ ਬਣਾਈ। ਕਮੇਟੀ ਦੇ ਵਿੱਚ ਇਹਨਾਂ ਦੋ ਸਾਲ ਬਾਅਦ ਉੱਥੇ ਕੋਈ ਕੰਮ ਨਹੀਂ ਕੀਤਾ, ਉਹਦੇ ਵਿੱਚ ਸਾਡੀ ਕੋਈ ਨਹੀਂ ਸੁਣੀ ਗਈ। ਇਹਨਾਂ ਨੇ ਕਿਸਾਨਾਂ ਦੇ ਉਹਦੇ ਵਿੱਚ ਮੈਂਬਰ ਹੀ ਸ਼ਾਮਲ ਨਹੀਂ ਕੀਤੇ, ਸਾਡੀਆਂ ਮੰਗਾਂ ਕਿੱਥੋਂ ਮੰਨੀਆਂ ਜਾਣੀਆਂ ਨੇ? ਬਾਕੀ ਜਿਹੜੀ ਐਮਐਸਪੀ ਸਾਨੂੰ ਝੋਨੇ ਤੇ ਤੇ ਕਣਕ ਤੇ ਮਿਲ ਰਹੀ ਆ, ਇਹ ਵੀ ਸਾਨੂੰ ਪੂਰੀ ਨਹੀਂ ਮਿਲਦੀ ਜਿਹੜੀ ਸ- ਆਪਣੇ ਉਹਨਾਂ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ। ਸਾਨੂੰ ਉਹਦੇ ਮੁਤਾਬਕ ਸਾਨੂੰ ਆਪਣੇ ਉਹਦੇ ਰੇਟ ਦੇਣ, ਫਿਰ ਸਾਨੂੰ ਆਪਣਾ ਸਾ- ਸਾਡੇ ਹੱਕ ਪੂਰੇ ਹੋਣਗੇ। ਓਨਾ ਚਿਰ ਸਾ- ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਰਹਿਣਗੇ ਤੇ ਇਹਨਾਂ ਨੂੰ ਡੱਕਦੇ ਵੀ ਰਹਿਣਗੇ।
ਇਹ ਪਹਿਲੀ ਵਾਰ ਹੋਇਆ ਹੈ ਜਦੋਂ ਭਾਜਪਾ ਉਮੀਦਵਾਰਾਂ ਨੂੰ ਕਿਸਾਨਾਂ ਦੇ ਤਿੱਖੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਵੇਖਦੇ ਹਾਂ ਅਜਿਹੇ ਮਾਹੌਲ ਦੇ ਵਿੱਚ ਭਾਜਪਾ ਕਿੰਨੀਆਂ ਕੁ ਵੋਟਾਂ ਹਾਸਲ ਕਰ ਸਕੇਗੀ।
ਤੁਸੀਂ
ਬਟਾਲਾ ਤੋਂ ਦਿਲਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰੀ ਗੱਲ ਸੁਣੋ, ਮੈਂ ਵੀ ਮਤਲਬ ਕਿਸਾਨ ਹਾਂ, ਟਰੈਕਟਰ ਰੱਖਦਾ, ਮੈਨੂੰ ਸਭ ਨੂੰ ਪਤਾ। ਦੇਖੋ, ਗੱਲ ਇਹ ਹੈ, ਆਪਾਂ ਤੁਹਾਡੇ ਜਿਹੜੇ ਮਸਲੇ ਰੱਖਦੇ ਹਾਂ, ਤੁਸੀਂ ਮੌਕਾ ਤਾਂ ਦਿਓ। ਤੁਸੀਂ ਗੱਲ ਇਹ ਹੈ ਕਿ ਤੁਸੀਂ ਮਤਲਬ ਖਿਲਾਫ ਹੀ ਚਲੀ ਰੱਖਾਂਗੇ। ਕੋਈ ਗੱਲ ਨਹੀਂ, ਜੇ ਤੁਹਾਡਾ ਹੱਲ ਕਰਨਾ ਤੇ ਤੁਹਾਡਾ ਹੱਲ
ਅਸੀਂ ਗੱਲ ਹੀ ਖਾਣੀ ਹੈ, ਅਸੀਂ ਕੋਈ ਲੜਨਾ ਥੋੜਾ। ਹਾਂਜੀ, ਹਾਂਜੀ।
ਦੇਖੋ, ਆਪਣੇ ਛਾਤੀ ਦਾ ਫਰਕ ਹੈ, ਗੱਲ ਕਰਿਓ।
ਹਾਂਜੀ ਹਾਂਜੀ।
ਪੰਜਾਬ ਦਾ ਬੇੜਾ ਗਰਕ ਹੋ ਗਿਆ। ਇਹ ਜਿਹੜੀ ਸਰਕਾਰ ਆ ਤੁਸੀਂ ਬਣਾਇਆ ਕਦੋਂ ਨਹੀਂ, ਦੱਸੋ ਮੈਂ ਕੀ ਹੈ, ਤੁਸੀਂ ਲਾ ਕੇ ਦੇਖੋ।
ਯਾਰ ਤੁਸੀਂ ਆਪ ਆਪ ਹੀ ਡੱਕ, ਆਪ ਹੀ ਦੇਖ ਪੈਣਾ।
ਆਰਾਮ ਨਾਲ, ਆਰਾਮ, ਆਰਾਮ ਨਾਲ, ਆਰਾਮ ਨਾਲ। ਕੱਲ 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 ਹੋਈ ਵੀ।
ਅੱਛਾ, ਬੇਨਤੀ ਹੈ,
ਹਾਂਜੀ।
ਤੁਹਾਡਾ ਐਸਐਸਪੀ ਪਟਿਆਲਾ ਉੱਥੇ ਖਲੋਤਾ ਹੈ,
ਹਾਂਜੀ।
ਤੁਹਾਡਾ ਡੀਸੀ ਪਟਿਆਲਾ ਉੱਥੇ ਖਲੋਤਾ ਹੈ।
ਹਾਂਜੀ।
ਹੁਣ ਤੁਸੀਂ ਇਹਨਾਂ ਦੀ ਤੁਹਾਂ ਉੱਥੇ ਸਾਡੀ ਕਿਉਂ ਨਹੀਂ ਮਦਦ ਕੀਤੀ ਪੁਲਿਸ ਵਾਲੇ? ਤੁਸੀਂ ਪਹਿਲਾਂ ਮੈਨੂੰ ਜਵਾਬ ਦਿਓ ਆਪਣਾ।
ਇਹ ਬਿਲਕੁਲ ਤੁਸੀਂ ਗਲਤ ਕਹਿ ਰਹੇ। ਅਸੀਂ ਪਰ ਕਿਸੇ ਦੀ ਬੱਤਰੀ ਕਰਨੇ, ਅਸੀਂ ਆਨੇ ਆ ਵੀ ਜਿਸ ਤਰ੍ਹਾਂ ਕਿਤੇ ਕਿਸਾਨ ਉਹ ਪਿੱਛੋਂ ਰਾਜਪੁਰੇ ਉਹ ਆਰਡਰ ਠੀਕ ਠਾਕ ਰਵੇ ਤੁਹਾਡਾ, ਤੁਹਾਡੇ ਤੁਸੀਂ ਵੀ ਤੰਦਰੁਸਤੀ ਘਰ ਜਾਓ, ਇਹ ਵੀ ਤੰਦਰੁਸਤੀ ਘਰ ਜਾਣ, ਲਾਅ ਆਰਡਰ ਬਿਲਕੁਲ ਠੀਕ ਰਵੇ।
ਕਦੀ ਵੀ ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ। ਸਨ ਤਿਹੱਤਰ ਚੁਹੱਤਰ ਦੇ ਬਿਲਕੁਲ
ਅਸੀਂ ਤੁਹਾਡੇ ਵਾਸਤੇ ਹੀ ਆਏ ਆ।
ਇਹ ਸਾਡੇ ਭਰਾ ਨੇ, ਸਦਾ ਰਹੇ ਆ।
ਬਿਲਕੁਲ ਜੀ, ਹਾਂ,
ਵੇਖੋ, ਜਿੱਥੇ ਭਰਾਵਾਂ ਦਾ ਕੋਈ ਇਤਫਾਕ ਨਹੀਂਗਾ, ਭਾਵੇਂ ਕੋਈ ਹੋਵੇ ਪੰਜਾਬ ਦੀ ਧਰਤੀ ਤੇ, ਪਰ ਸਾਨੂੰ ਗੁੱਸਾ ਹੈ। ਗੁੱਸਾ ਹੁੰਦਾ ਹਮੇਸ਼ਾ ਆਪਣਿਆਂ ਤੇ।
ਬਿਲਕੁਲ ਬਿਲਕੁਲ
ਸ਼ਿਗਲੀ ਨੇ ਫੂਲ ਮਾਰਾ, ਮਨਸੂਰ ਨੇ ਰੋਹ ਪੁਕਾਰਾ।
ਬਿਲਕੁਲ ਠੀਕ।
ਯਾਰ, ਸਾਨੂੰ ਇਹਨਾਂ ਜਾਣ ਨਹੀਂ ਦਿੱਤਾ ਦਿੱਲੀ। ਸਾਡੇ ਨਾਲ ਪੌਣੇ ਤਿੰਨ ਸੌ ਬੰਦਾ ਅੰਨ੍ਹਾ ਹੋ ਗਿਆ, ਮੁੰਡਾ ਨੌਜਵਾਨ ਪੱਚੀ ਛੱਬੀ ਛੱਬੀ ਸਾਲ ਦਾ। ਇੱਕ ਮੁੰਡੇ ਨੂੰ ਗੋਲੀ ਮਾਰ ਕੇ ਉਹਨਾਂ ਮਾਰ ਦਿੱਤਾ, ਉਹਦਾ ਤੁਹਾਂ ਪਰਚਾ ਨਹੀਂ ਕੱਟਿਆ। ਹੁਣ ਇੱਥੇ ਲੈਣ ਕੀ ਆਏ ਆ? ਮੈਨੂੰ ਦੱਸਣ ਸਹੀ।
ਇਹ ਪ੍ਰਧਾਨ
ਆਪਣਾ ਇਹ ਦੇਖੋ ਜੀ, ਗੱਲ ਇਹ ਹੈ, ਇਹ ਆਪਾਂ ਵੀ ਕਿਸਾਨ ਪਰਿਵਾਰ ਤੋਂ ਹੈ, ਠੀਕ ਹੈ ਜੀ, ਸਾਨੂੰ ਵੀ ਉਨਾ ਦੁੱਖ ਹੈ,
ਠੀਕ ਹੈ ਜੀ।
ਨਾ ਵਿੱਚੋਂ ਬੋਲੋ ਨਾ ਵੀ, ਐਦਾਂ ਗਲਤ ਗੱਲ ਆ। ਆ ਕੰਮ ਕਰੋ।
ਸਾਨੂੰ ਵੀ ਇੰਨਾ ਦੁੱਖ ਹੈ ਉਹਦੇ ਨੌਜਵਾਨ ਦੇ ਮਰਨ ਦਾ ਜਿੰਨਾ ਤੁਹਾਨੂੰ ਦੁੱਖ ਹੈ। ਤੇ ਇਸ ਕਰਕੇ ਉਹਦਾ ਪਰਚਾ ਜਿਹੜਾ ਨਾ ਜੀ ਉਹਨਾਂ ਨੇ ਦਰਜ ਕਰਤਾ।
ਜੀ, ਪਰਚਾ।
ਵੇਖੋ, ਇਹ ਨਹੀਂ ਗੱਲ, ਵੇਖੋ, ਨਹੀਂ ਨਹੀਂ, ਜਮਹੂਰੀਅਤ ਜਿਹੜੀ ਜਮਹੂਰੀਅਤ ਗੱਲ ਆ,
ਬਹਿਸ ਆ, ਆਪਾਂ ਪਿੱਛੇ ਬਣਾਈ ਆ।
ਪ੍ਰਧਾਨ ਜੀ
ਹਿੰਦੁਸਤਾਨ ਦੇ ਅਸੀਂ ਵਾਸੀ ਆ, ਵੇਖੋ ਆਪਾਂ ਸਾਰੇ ਵਾਸੀ ਆ ਨਾ। ਇੱਕ ਕੰਡੇ ਲਾ ਦੇਣੇ ਸੜਕ ਜਾਂਦੀ ਤੇ ਤੇ ਨਾਂ ਲੈਣਾ ਸਾਡਾ ਵੀ ਕਿਸਾਨ ਬੰਦ ਕਰ ਦਿੰਦੇ ਯਾਰ, ਇਹ ਗੱਲ ਬਣਦੀ ਆ? ਤੁਸੀਂ ਇਹ ਗੱਲ ਬਣਦੀ ਨਹੀਂ।
ਨਹੀਂ ਚਲੋ ਇਹ
ਜੇ ਉੱਥੇ ਅਸੀਂ ਚਲੇ ਵੀ ਜਾਂਦੇ, ਅਸੀਂ ਕਰਨਾ ਕੀ ਸੀ? ਤੇਰਾਂ ਮਹੀਨੇ ਸਾਡਾ ਸਾਢੇ ਸੱਤ ਸੌ ਬੰਦਾ ਉੱਥੇ ਸਾਡਾ ਸ਼ਹੀਦ ਹੋ ਗਿਆ। ਜੇ ਮੋਦੀ ਐਡਾ ਅਕਲ ਵਾਲਾ ਹੁੰਦਾ, ਸਿਆਣਾ ਬਿਆਣਾ ਇਹ ਬੰਦਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਆ, ਜੇ ਉੱਥੇ ਦੂਜੇ ਦਿਨ ਹੀ ਆ ਜਾਂਦਾ।
ਚਲੋ ਇਦਾਂ ਨਹੀਂ ਕਹਿੰਦੇ, ਇਦਾਂ ਨਹੀਂ ਕਹਿੰਦਾ ਹੁੰਦਾ। ਦੇਖੋ ਮੋਦੀ ਮੋਦੀ ਨੇ ਜੋ ਕੁਛ ਪੰਜਾਬ ਬਾਰੇ ਕੀਤਾ ਕਿਸੇ ਨੇ ਕਿਸੇ ਨੇ ਵੀ ਨਹੀਂ ਕੀਤਾ।
ਨਹੀਂ ਨਹੀਂ, ਦੂਜੇ ਦਿਨ ਹੀ ਆ ਜਾਂਦਾ ਸਾਡੇ ਸਿੰਘੂ ਬਾਰਡਰ ਦੇ ਉੱਤੇ, ਕੋਈ ਭਰਾਓ ਜਿਹੜਾ ਕਾਲੇ ਕਾਨੂੰਨ ਨੇ ਮੈਂ ਸਾਰੇ ਪਿਛਾਂਹ ਲੈ ਜਾਂਦਾ, ਤੇ ਮੁੜ ਕੇ ਵੀ ਖੜੇ, ਮੁੜ ਕੇ ਵੀ ਖੜੇ, ਕੀ ਫਾਇਦਾ ਹੋਇਆ
ਹਾਂ ਕਰਕੇ ਨਹੀਂ ਨਹੀਂ ਤੁਹਾਡੇ ਸਾਹਮਣੇ
ਤੁਸੀਂ ਤਾਂ ਬੜੇ ਸੂਝਵਾਨ ਜੇ,
ਸਾਨੂੰ ਮਰਵਾ ਕੇ ਯਾਰ?
ਸੂਝਵਾਨ ਹੋ ਹਾਂ
ਹਾਂਜੀ, ਦੇਖੋ
ਅੱਗੇ ਅੱਗੇ
ਤੁਸੀਂ ਤੇ
ਅਸੀਂ ਜਿੰਨਾ ਚਿਰ
ਤੁਸੀਂ, ਤੁਹਾਡੇ ਆਪਾਂ
ਤੁਸੀਂ ਤਾਂ ਬੜੇ ਸੂਝਵਾਨ ਜੇ, ਵੱਡੇ ਜੇ, ਤੁਹਾਡੇ ਤੋਂ
ਨਹੀਂ ਨਹੀਂ, ਸਾਡੀ ਕੋਈ ਲੜਾਈ ਥੋੜੀ ਆ, ਸਾਡੇ ਭਰਾ ਹੋ ਤੁਸੀਂ ਸਾਰੇ।
ਆ ਬਸ ਹਾਂ,
ਵੇਖੋ, ਸਾਨੂੰ ਇਹਨਾਂ ਦੇ ਖਿਲਾਫ ਤੁਰਨ ਦਾ ਹੱਕ ਆ, ਪਰ ਤੁਹਾਡੇ ਗਲ ਪੈਣ ਦਾ ਹੱਕ।
ਹਾਂ ਨਹੀਂ
ਕਿਸੇ ਨੂੰ ਵੀ ਨਹੀਂ ਹੱਕ, ਕਿਸੇ ਨੂੰ ਨਹੀਂ।
ਹਾਂ, ਬਸ ਬਸ ਬਸ, ਬਿਲਕੁਲ ਬਿਲਕੁਲ,
ਗੁੱਸੇ ਗਿਲੇ ਗੁੱਸੇ ਗੁੱਸੇ
ਇੱਕ ਪਰਿਵਾਰ
ਹਾਂ ਬਸ ਬਸ, ਹੋਰ
ਇਸ ਲਈ ਤਾਂ ਚੁਣਾਵ ਇਸ ਲਈ ਇਸ
ਗੁੱਸੇ
ਸਾਡੀ ਕੋਈ ਗੱਲ ਨਹੀਂ।
ਲਈ ਇਸ ਲਈ ਚੁਣਾਵ ਹੈ, ਬਾਕੀ ਲੋਕ ਵੀ ਬਾਕੀ ਨਹੀਂ ਨਹੀਂ ਦੇਖੋ ਬਾਕੀ ਲੋਕ ਵੀ ਆਏ।
ਇਲੈਕਸ਼ਨ ਤੁਸੀਂ ਲੜ ਰਹੇ ਹੋ, ਲੜੋ, ਗੱਲ ਤੇ ਵੋਟਾਂ ਦੀ ਆ, ਪਰ ਹੁਣ ਸਾਡਾ ਵੀ ਮੌਕਾ ਤੁਹਾਡੇ ਨਾਲ ਗੱਲ ਕਰਨ ਦਾ ਭਾਈ।
ਉਹ ਚਲੋ ਸਾਡੀ ਸਾਡੀ ਵੀ ਸੁਣ ਲਓ ਗੱਲ ਇਹ ਹੈ,
ਕਰੋ, ਜ਼ਰੂਰ ਕਰੋ।
ਆ ਕਰੋ।
ਬਾਕੀ ਲੋਕ ਵੀ ਵੋਟਾਂ ਮੰਗੇ
ਜਦੋਂ ਤੁਹਾਡੇ ਬਾਰੇ ਕਿਹਾ ਆਉਂਦੇ ਨੇ ਤੇ
ਆਪਾਂ ਆਪਾਂ ਤੁਹਾਡੇ ਨਾਲ ਸਭ ਸਵਾਲ ਜਵਾਬ ਕਰਨਾ, ਜਿਹਦੇ 'ਚ ਤੁਸੀਂ ਦਿੱਲੀ ਦੇ ਸੰਘਰਸ਼ ਦੇ ਦੌਰਾਨ ਸਾਡੇ ਨਾਲ ਕੀਤੇ ਸਮਝੌਤੇ ਜਿਹੜੇ ਸੀ ਉਹ ਲਾਗੂ ਨਹੀਂ ਕੀਤੇ। ਐਮ ਐਸ ਪੀ ਦਾ ਗਰੰਟੀ ਕਾਨੂੰਨ ਜਿਹੜਾ ਸੀ ਉਹ ਤੁਸੀਂ ਬਣਾਇਆ ਨਹੀਂ ਵਾਅਦਾ ਕਰਕੇ। ਜਿਹੜੇ ਲਖੀਮਪੁਰ ਖੀਰੀ, ਹਾਂਜੀ,
ਕਿਹੜੀ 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 ਫਸਲ ਲੱਗਦੀ ਪੰਜਾਬ ਪੰਜਾਬ 'ਚ ਕਿਹੜੀ ਕਿਹੜੀ ਫਸਲ ਲੱਗਦੀ ਮੈਨੂੰ ਦੱਸ ਦਿਓ।
ਪੰਜਾਬ ਦੀ ਸਾਰੀ ਫਸਲਾਂ ਲੱਗਦੀਆਂ ਜੀ।
ਨਹੀਂ ਨਹੀਂ, ਸਾਡਾ ਜਿਹੜਾ ਜਿਹੜਾ ਨਹੀਂ, ਜਿਹੜੀ ਐਸ
ਨਹੀਂ ਸਾਰੀਆਂ ਲੱਗਦੇ,
ਤੁਸੀਂ
ਕੇ
ਜਿਹੜੀ ਗੱਲ ਕਰੋ
ਫੁੱਲ ਕਿਸਾਨ ਹੋ, ਤੁਹਾਨੂੰ ਸਾਰਾ ਪਤਾ।
ਐਮ ਆ ਨਾ, ਜਿਹੜੀ ਐਸ ਕੇ ਐਮ ਆ, ਉਹ ਪੰਜ ਸੌ ਬਤਾਲੀ ਪਾਰਟੀਆਂ ਨੇ।
ਮੈਂ ਤੁਹਾਨੂੰ ਉਹੀ ਪੁੱਛੇਗਾ ਨਾ ਕਿਹੜੀ ਕਿਹੜੀ ਫਸਲਾਂ ਲੱਗਦੀਆਂ ਨੇ, ਜਿਹੜੀ ਜਿਹੜੀ
ਜਿਹੜੀ ਐਸ
ਤੁਸੀਂ ਫੁੱਲ ਕਿਸਾਨ ਹੋ, ਤੁਹਾਨੂੰ
ਫਸਲਾਂ ਲੱਗਦੀਆਂ ਨਾ।
ਕੇ ਐਮ ਆ, ਉਹ 'ਚ ਪੰਜ ਸੌ ਬਤਾਲੀ ਪਾਰਟੀਆਂ ਨੇ।
ਸਾਰਾ ਪਤਾ। ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ,
ਦੇਖੋ ਮੈਂ ਗੱਲ ਇਹ ਹੈ, ਮੈਂ ਜਿਹੜੀ ਗੱਲ ਕਰ ਤੁਸੀਂ ਕਿਹਾ ਨਾ ਐਮ ਐਸ ਪੀ ਦੀ ਗੱਲ,
ਉਹ ਮੇਰੇ ਨਾਲ ਗੱਲ ਕਰੋ ਜੀ,
ਲਖੀਮਪੁਰ ਖੀਰੀ ਕਾਂਡ ਦੇ ਮੁੱਖ
ਕਿਹੜੀ ਕਿਹੜੀ ਫਸਲ ਲੱਗਦੀ ਆਪਾਂ
ਉਹ
ਦੋਸ਼ੀ ਜਿਹੜੇ ਆ
ਗੱਲ ਕਰ ਲੈਂਦੇ ਹਾਂ
ਮੇਰੇ ਨਾਲ ਗੱਲ ਕਰੋ। ਪੰਜ ਸੌ
ਅਜੇ ਮਿਸ਼ਰਾ ਟੈਣੀ।
ਤੇ ਉਹ ਕਰ ਦਿੰਦੇ ਹਾਂ।
ਬਤਾਲੀ ਪੰਜ ਸੌ ਬਤਾਲੀ ਪਾਰਟੀਆਂ ਨੇ ਹਿੰਦੁਸਤਾਨ ਦੀਆਂ ਸਾਡੀਆਂ ਜਥੇਬੰਦੀਆਂ, ਸਮਝਦੇ ਹੋ?
ਅੱਛਾ,
ਉਹਦੇ ਵਿੱਚ ਸਾਰੀਆਂ ਹੀ ਆਉਂਦੀਆਂ, ਸਾਰਾ ਇੰਡੀਆ ਹੀ ਆਉਂਦਾ, ਸਾਰੇ ਕਿਸਾਨ ਨੇ ਵਿਚਾਰੇ।
ਸਾਰਾ
ਅਸੀਂ ਕੋਈ ਬਹੁਤੇ ਵਡਿਆਈ ਵਾਲੇ ਨਹੀਂ ਇੱਥੋਂ ਵਾਲੇ, ਸਾਡਾ ਸਾਰਾ ਹਿੰਦੁਸਤਾਨ ਹੀ ਕਿਸਾਨਾਂ ਦਾ, ਸਮਝਦੇ ਹੋ? ਅੱਜ ਜੇ ਕਿਸਾਨ ਖਤਮ ਹੋ ਜੇ, ਅੱਸੀ ਪਰਸੈਂਟ ਲੋਕ ਇਹਦੇ ਨਾਲ ਨੇ ਨਿਰਭਰ, ਤੇ ਤੁਹਾਡਾ ਸਭ ਕੁਝ ਨਾ ਖਰਾਬੀ ਪੈ ਜਾਏਗੀ। ਸਿਆਣੇ ਬਣੋ, ਉਹਨੂੰ ਸਮਝਾਓ, ਆਪਣਿਆਂ ਨੂੰ ਮਾਰ ਕੇ ਕਦੀ ਕੋਈ ਗਾਂਹ ਨਹੀਂ ਤੁਰਿਆ।
ਗੱਲ ਇਹ ਹੈ ਕਿ ਜੋ ਕੁਛ ਪੰਜਾਬ ਦੇ ਨਹੀਂ ਨਹੀਂ
ਤੁਹਾਡੀ ਤੁਹਾਡੀ
ਏਦਾਂ ਨਾ ਕਰੋ,
ਤੁਹਾਡੀ ਅਪੀਲ ਉੱਥੇ ਪਹੁੰਚਾ ਦੇਣਗੇ।
ਦੇਖੋ ਗੱਲ ਇਹ ਹੈ ਤੁਹਾਡੀ
ਸਾਨੂੰ ਸਾਂਝ
ਤੁਹਾਡੀ ਗੱਲ ਪੂਰੀ ਰੱਖਣੀ
ਆਪਾਂ
ਭਾਜੀ ਨਹੀਂ ਨਹੀਂ
ਆ, ਬੱਬੂ ਜੀ ਨੇ ਬੋਲਣਾ।
ਜੇ ਗੱਲ ਤੁਹਾਡੀ
ਤੁਸੀਂ ਕਹਿੰਦੇ ਹੋ ਵੀ ਕਿਹੜੀ ਕਿਹੜੀ ਫਸਲ ਲੱਗਦੀ ਪੰਜਾਬ 'ਚ?
ਹਾਂ, ਗੱਲ ਹੌਸਲੇ ਨਾਲ ਕਰਨੀ, ਗੱਲ ਹੌਸਲੇ ਨਾਲ ਕਰਨੀ।
ਪੰਜਾਬ 'ਚ ਕਣਕ ਝੋਨਾ ਸਾਨੂੰ ਮਜਬੂਰੀ ਆ ਸਾਡੀ, ਠੀਕ ਆ। ਵੇਖੋ ਜੀ, ਕਣਕ ਝੋਨਾ ਜਿਹੜਾ ਨਾ ਸਾਡੀ ਝੋਨਾ ਜਿਹੜਾ ਸਾਡੇ ਤੇ ਥੋਪਿਆ ਗਿਆ, ਅੰਨ ਭੰਡਾਰ ਪੂਰਾ ਕਰਨ ਨੂੰ ਤੁਸੀਂ ਆਪ ਆਪ ਤੁਹਾਡੀਆਂ ਸਰਕਾਰਾਂ ਨੇ ਥੋਪਿਆ ਸਾਡੇ। ਤੁਸੀਂ ਸਾਨੂੰ ਮੱਕੀ ਤੇ ਐਮਐਸਪੀ ਦਿਓ, ਮੂੰਗੀ ਤੇ ਐਮਐਸਪੀ ਦਿਓ, ਬਾਜਰੇ ਤੇ ਐਮਐਸਪੀ ਦਿਓ, ਅਸੀਂ ਲਵਾਂਗੇ। ਕਿਉਂ ਨਹੀਂ ਫਸਲ ਬਦਲਾਂਗੇ?
ਉਹ ਦੇਣ ਨੂੰ ਤਿਆਰ ਦੇਣ ਨੂੰ ਤਿਆਰ।
ਉਹਦਾ ਕਾਰਨ ਇਹ ਆ, ਵੇਖੋ ਬੱਬੂ ਜੀ, ਮੇਰੀ ਗੱਲ ਸੁਣੋ, ਮੇਰੀ ਪੂਰੀ ਹੋਣ ਦਿਓ, ਮੇਰੀ ਪੂਰੀ ਹੋਣ ਦਿਓ।
ਸੁਣ ਲਓ ਮੇਰੀ ਮੇਰੀ ਗੱਲ, ਆਪਣੀ ਆਪਣੀ ਰੱਖਣਾ ਹੈ। ਚਲੋ ਸੁਣਾਓ।
ਉਹਦਾ ਵੇਖੋ ਕਾਰਨ, ਕਣਕ ਝੋਨਾ ਹੁਣ ਕਿਸਾਨ ਦਾ ਬੀਜਣ ਦਾ, ਜੇ ਕਿਸਾਨ ਕਣਕ ਝੋਨਾ ਨਹੀਂ ਬੀਜਦਾ, ਇਹਨੂੰ ਜੋ ਹਜ਼ਾਰ ਰੁਪਏ ਨੂੰ ਮੱਕੀ ਵਿਕਦੀ ਆ, ਜਦੋਂ ਕਿਸਾਨ ਦੀ ਆਉਂਦੀ ਅੱਠ ਨੌ ਸੌ ਤੋਂ ਹਜ਼ਾਰ ਰੁਪਏ ਚ, ਸਰੋਂ ਦੀ ਪਝੱਤਰ ਸੌ ਰੁਪਏ ਐਮਐਸਪੀ ਆ। ਠੀਕ ਆ ਜੀ, ਹੁਣ ਤੁਸੀਂ ਮੰਡੀ ਜਾ ਰੇਟ ਪਤਾ ਕਰੋ ਕੀ ਆ ਸਰੋਂ ਦਾ, ਪੰਤਾਲੀ ਸੌ ਤੋਂ ਪੰਜ ਹਜ਼ਾਰ ਰੁਪਈਆ ਵਾ।
ਕਣਕ ਕਣਕ ਦਾ ਕੀ ਭਾਅ ਹੈ?
ਤੇ ਕਣਕ ਯਾਰ ਅਸੀਂ ਤਾਂ ਤੁਹਾਨੂੰ ਦੱਸਿਆ ਵੀ ਉਹ ਸਾਡੀ ਮਜਬੂਰੀ ਆ,
ਕਣਕ ਤਾਂ ਬਾਈ ਬਾਈ ਸੌ ਰੁਪਏ ਕਿਲੋ।
ਉਹ ਗੱਲ
ਪਰ ਵੀ ਚਾਹੀਦੀ ਹੈ ਨਾ।
ਤੁਸੀਂ ਤੁਸੀਂ ਬੱਬੂ ਜੀ ਦੀ ਗੱਲ ਸੁਣੋ,
ਭਈਆ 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 ਪਲੀਜ਼ ਆਪਨੇ
ਦਲੀਲ ਨਾਲ ਗੱਲ ਕਰੋ।
ਹਾਂਜੀ, ਹੁਣ ਤੁਸੀਂ ਦੱਸੋ।
ਗੱਲ ਸੁਣੋ, ਉਹਨਾਂ ਦੀ ਵੀ ਸੁਣੋ।
ਤੁਸੀਂ ਕਰ ਲਓ।
ਦੇਖੋ, ਤੁਸੀਂ ਪਾਪਾ ਜੀ ਆਪਣੀ ਗੱਲ ਰੱਖੀ, ਪਲੀਜ਼ ਉਹਨਾਂ ਦੀ ਵੀ
ਪਿਛਲੇ ਦਸ ਸਾਲ ਚ, ਇੱਕ ਮਿੰਟ ਯਾਰ,
ਸੁਣਾਂਗੇ, ਸੁਣਨ ਵਾਸਤੇ ਹੀ
ਅੱਛੀ।
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਚੁੱਪ ਕਰੋ ਯਾਰ।
ਆਏ ਆ।
ਨਹੀਂ, ਤੁਸੀਂ ਕੌਣ ਹੋ?
ਪਿਛਲੇ ਦਸ ਸਾਲ ਚ
ਪਿੰਡ ਦੇ ਨੇ ਇੱਥੋਂ ਕੋਈ ਹੋਣਗੇ,
ਪਿੰਡ ਦੇ ਹੋ ਤੁਸੀਂ?
ਮੈਂ ਵੀ ਤੁਹਾਡੇ ਅੰਗ
ਇਹਦੇ ਵਿੱਚ ਬੋਲਣਾ ਨਹੀਂ ਯਾਰ, ਇਹ
ਤੁਸੀਂ ਨਹੀਂ ਬੋਲਣਾ
ਆਪਸ
ਗੱਲ ਕਰ।
ਯਾਰ,
ਚ ਗੱਲ ਕਰ ਲਓ, ਕੋਈ
ਤੁਸੀਂ ਬਾਹਰ ਦਾ ਬੰਦਾ ਨਹੀਂ ਬੋਲੇਗਾ।
ਦੇਖੋ, ਗੱਲ ਇਹ ਹੈ,
ਆਈ ਖੜੇ ਆ ਨਾ।
ਬਾਹਰਲਾ ਨਹੀਂ ਬੋਲਣਾ।
ਮੇਰਾ ਕਿਸਾਨ ਯੂਨੀਅਨ ਬੰਦਾ ਕੋਈ ਕੋਈ ਵਾਪਸ ਨਹੀਂ ਗੱਲ ਕਰੇਗਾ, ਤੁਹਾਂ ਨਹੀਂ ਬੋਲਣਾ।
ਫਸਲਾਂ ਦੇ ਤਰੀਕੇ ਨਾਲ ਰੇਟ ਵਧੇ ਨੇ।
ਹਾਂਜੀ ਹਾਂਜੀ
ਇੰਨੇ ਤੁਸੀਂ ਦੱਸ ਲਓ, ਪਿਛਲੇ ਪੰਜਾਹ ਸਾਲ ਚ ਵਧੇ ਨੇ?
ਹਾਂਜੀ ਹਾਂਜੀ।
ਜੇ ਕਣਕ ਦਾ
ਨਹੀਂ ਤੁਹਾਡੇ ਅੱਗੇ ਥੋੜੀ
ਨਹੀਂ ਨਹੀਂ, ਕੋਈ ਨਹੀਂ, ਸਾਡੇ ਯਾਰ ਇਹ ਦਲੀਲ ਕਰਨ ਦੇ, ਦਲੀਲ ਨਾਲ ਗੱਲ ਹੋਣ ਡਈ ਆ ਗੱਲ।
ਵਧਿਆ, ਝੋਨੇ ਦਾ ਵਧਿਆ, ਠੀਕ ਹੈ ਜੀ,
ਦਲੀਲ ਨਾਲ ਗੱਲ ਕਰਾਂਗੇ, ਦਲੀਲ ਨਾਲ।
ਠੀਕ ਹੈ ਜੀ। ਹਰ ਫਸਲ ਦਾ ਰੇਟ ਜਿਹੜਾ ਵਧਿਆ ਲਗਾਤਾਰ, ਠੀਕ ਹੈ ਜੀ, ਵਧ- ਵਧਿਆ ਨਾ ਜੀ ਕਦੇ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ।
ਤੁਸੀਂ ਗੱਲ ਕਰਦੇ ਹੋ, ਮੋ- ਜੋ ਕੁਛ ਪੰਜਾਬ ਬਾਰੇ ਮੋਦੀ ਜੀ ਨੇ ਕੀਤਾ ਨਾ ਜੀ, ਕਿਸੇ ਨੇ ਨਹੀਂ ਕੀਤਾ।
ਕੀ ਕੀਤਾ? ਹਰਿਆਣੇ ਦੇ ਬਾਰਡਰ ਤੇ ਕਿੱਲ ਲਾ ਤੇ ਵਾਕਿਆ ਕਿਸੇ ਨੇ ਨਹੀਂ ਕੀਤਾ।
ਦੇਖੋ, ਗ- ਗੱਲ ਇਹ ਸੁਣ ਲਓ, ਦੇਖੋ ਗੱਲ ਇਹ ਹੈ ਕਿ ਇੱਥੇ ਕਾਨੂੰਨ ਵਿਵਸਥਾ ਵੀ ਬਣਾਉਣੀ ਨੇ ਵੀ ਹੁਣ ਤੁਸੀਂ ਕਹੋਗੇ ਵੀ ਦਿੱਲੀ 'ਚ ਉੱਥੇ
ਹਾਂਜੀ, ਨਹੀਂ, ਜੇ ਕਿਸਾਨ ਦਿੱਲੀ ਤੁਰ ਜਾਂਦਾ ਫਿਰ ਕਾਨੂੰਨ ਵਿਵਸਥਾ ਭੰਗ ਹੋ ਜਾਂਦੀ ਆ।
ਉਹ ਯਾਰ ਕਹਦੇ ਕਹਦੇ ਵਾਸਤੇ ਅੱਗੇ ਨਹੀਂ ਹੋਇਆ?
ਚਲੋ ਆਪਾਂ ਉਸ ਟੌਪ ਉਹ ਟੌਪਿਕ ਛੱਡੀਏ,
ਕਦੀ
ਹਾਂਜੀ,
ਅੱਗੇ ਵੀ ਹੋਇਆ, ਲਾਲ
ਕਾਨੂੰਨ ਨੂੰ
ਉਹ ਟੌਪਿਕ
ਕਿਲੇ ਚੜ ਗਏ ਯਾਰ।
ਕਦੀ ਕਾਨੂੰਨ
ਇੱਦਾਂ
ਅੱਗੇ ਅੱਗੇ
ਛੱਡੋ ਨਾ।
ਨਾ ਇੱਦਾਂ ਨਾ ਕਰੋ,
ਅੱਗੇ ਕਿਹੜਾ
ਮੇਰੀ ਬੇਨਤੀ ਸੁਣੋ,
ਇੱਦਾਂ ਨਾ
ਕਿਹੜਾ ਕੋਰਟ
ਮੇਰੀ
ਇੱਦਾਂ ਨਾ ਕਰੋ,
ਉਹਨਾਂ ਨੇ ਉੱਤੇ?
ਬੇਨਤੀ ਸੁਣੋ ਸਰਪੰਚ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਮੇਰੇ
ਇੱਦਾਂ ਨਾ ਕਰੋ, ਹਾਂ ਫਿਰ
ਉਹ ਸਰ ਵੱਡੇ ਕੰਮ ਨੇ ਸਰਕਾਰਾਂ, ਆਪਾਂ ਪੰਜਾਬ ਦੇ ਆ,
ਮੇਰੇ ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਮੇਰੀ ਗੱਲ ਸੁਣੋ, ਮੇਰੀ
ਉਹ
ਉਹ ਵੱਡੇ ਕੰਮ ਨੇ
ਗੱਲ ਸੁਣੋ।
ਉਹ ਮੋਦੀ ਲੈਵਲ ਦਾ ਕੰਮ ਹੈ, ਉਹ
ਆ, ਸਾਡੇ
ਤੁਹਾਡੀਆਂ ਜਿਹੜੀਆਂ ਠੀਕ ਆ, ਮੇਰੀ ਇੱਕ ਮਿੰਟ,
ਮੋਦੀ ਲੈਵਲ ਦਾ ਕੰਮ ਹੈ।
ਲੈਵਲ ਦਾ ਕੰਮ ਹੀ ਨਹੀਂ, ਆਈ
ਆਪਾਂ ਤੁਹਾਡੀ ਗੱਲ
ਜਿੱਥੇ
ਸਾਡੇ ਤੇ ਲੈਵਲ ਦਾ ਕੰਮ
ਰੱਖਾਂਗੇ।
ਜਿੱਥੇ ਜੋ- ਜੇ ਤੁਹਾ-
ਹੀ ਨਹੀਂ।
ਮੇਰੀ
ਬੱਬੂ ਜੀ ਨੇ ਇੱਕ ਵਾਅਦਾ ਕੀਤਾ,
ਹਾਂਜੀ ਹਾਂਜੀ।
ਗੱਲ ਸੁਣ ਲਓ, ਮੇਰੀ
ਇਹ ਵੇਖੋ,
ਬੱਬੂ ਜੀ ਨੇ ਵਾਅਦਾ ਕੀਤਾ, ਤੁਹਾਡੀ ਗੱਲ ਰੱਖਾਂ।
ਗੱਲ,
ਅੱਜ।
ਤੁਹਾਡੀ ਗੱਲ ਮੈਂ ਗੱਲ ਮੈਂ।
ਉਦੋਂ ਇੱਟ ਦਾ ਰੇਟ ਸੀ ਮੈਂ ਪੈਂਹਠ ਰੁਪਏ, ਸਮਝੋ ਗੱਲ ਕਿ ਨਹੀਂ, ਦਸ ਰੁਪਏ ਵਾਪਸ ਹੋ ਜਾਂਦੇ ਸੀ, ਦਸ ਰੁਪਏ ਹੀ ਦੂਜੀ ਸੀ ਸੀਮੈਂਟ, ਸਮਝਦੇ ਹੋ, ਸੋਨਾ ਢਾਈ ਸੌ ਰੁਪਏ। ਉਹਦਾ ਕੁਆਲੀਫਿਕੇਸ਼ਨ ਕਰ ਲਓ ਵੀ ਅੱਜ ਸਾਨੂੰ ਬਚਿਆ ਕੀ ਆ। ਇਹ ਅਸੀਂ ਦੁਖੀ ਆ। ਉਹ ਠਾਕਿਆਂ ਦੀ ਲੜਾਈ ਨਹੀਂ ਸਰਕਾਰਾਂ।